ਇੱਥੇ ਸੰਤੋਸ਼ ਨੇ ਕੱਲ੍ਹ ਟਰੈਕਟਰ ਸੁੱਟ ਲਿਆ ਸੀ, ਆਪਾਂ ਗਏ ਹਾਂ ਭੋਗ ਤੇ। ਆਹ ਕਰੋ ਚੈੱਕ। ਮੈਂ ਇੱਥੇ ਕੋਈ ਨਹੀਂ ਸਾਂ, ਨਹੀਂ ਮੈਂ ਤੁਹਾਨੂੰ ਵਿਖਾਣੀਆਂ ਹਨ ਕਲਿੱਪਾਂ। ਵੇਖੋ, ਕੱਲ੍ਹ ਦਾ ਹੀ ਲਿਬੜਿਆ, ਬੁਰਾ ਹਾਲ ਹੋਇਆ, ਇਹਨੂੰ ਵੀ ਧੋਣਾ ਪੈਣਾ। ਤੇ ਆਪਣਾ ਹੋਲੈਂਡ ਵੀ ਲਿਬੜਿਆ, ਉਹ ਵੀ ਤੁਹਾਨੂੰ ਵਿਖਾਨਾ। ਵੇਖੋ ਇਹਦਾ ਵੀ ਕੀ ਹਾਲ ਹੋਇਆ। ਉਹਨਾਂ 5-6 ਕਿੱਲੇ ਮੁੰਜੀ ਵਿਚਾਰਿਆਂ ਜਿਹੜੀ ਵਿੱਚ ਵਾਹੀ ਹੈ। ਸਵੇਰ ਦਾ ਪੈਣ ਡਿਆ, ਬੁਰਾ ਹਾਲ ਆ। ਜਿੰਨਾ ਕੁ ਪਾਣੀ ਨਿਕਲਿਆ ਤੇ ਓਨਾ ਕੁ ਹੋਰ ਹੋ ਜਾਣਾ। ਆਹ ਵੇਖੋ, ਪਾਣੀ ਖਲੋ ਗਿਆ। ਆਹ ਵੇਖੋ ਮਿੱਤਰੋ, ਪਾਣੀ ਕਿੰਨਾ ਕਿੰਨਾ ਖਲੋਤਾ। ਅੱਛਾ, ਹਜੇ ਪਾਣੀ ਜਾਂਦਾ ਪਿਆ, ਇਹ ਨਹੀਂ ਵੀ ਪਾਣੀ ਨਹੀਂ ਜਾਂਦਾ ਪਿਆ। ਲਓ ਜੀ, ਧੁੱਪ ਗਿਆ ਰੂਟਾਵੇਟਰ ਤੇ ਸਾਰਾ। ਤੇ ਜਿੰਨਾ ਕੁ ਪਾਣੀ ਨਿਕਲਿਆ, ਓਨਾ ਕੁ ਕਰੋ ਚੈੱਕ, ਫੇਰ ਹੋ ਗਿਆ।
ਆਹੋ, ਆਹੋ।
ਪਾਣੀ ਕਰ ਚੈੱਕ। ਓ ਤੇਰੀ ਦੀ।
ਟੱਪਿਆ ਹੀ ਪਿਆ।
ਬਾਕੀ ਮਿੱਤਰੋ, ਟੁਰ ਪਈ ਹੈ ਕਰਮਾਂ ਵਾਲੀ ਇਹ ਸਾਰੀ, ਇਹ ਨਹੀਂ ਵੀ ਸਾਰੀ ਖਲੋਤੀ ਹੈ। ਮਿੱਤਰੋ, 15-16 ਕਿੱਲੇ ਆਂਹਦੇ ਨੇ ਵੀ ਸਾਡੇ ਖਰਾਬ ਨੇ ਉੱਕਾ। ਆਹ ਵੇਖੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮਿੱਤਰੋ, ਸਵਾਗਤ ਹੈ ਤੁਹਾਡਾ ਨਵੇਂ ਵਲੌਗ 'ਚ। ਮੀਂਹ ਮੂੰਹ ਚੰਗਾ ਪੈ ਗਿਆ ਅੱਜ ਤੇ ਖਾਦ ਖੂਦ ਅੱਜ ਪਈ ਕੋਈ ਨਹੀਂ ਮਿੱਤਰੋ ਬਿਲਕੁਲ ਵੀ। ਫੁੱਲ ਤਸੱਲੀਆਂ ਦਾ ਵੱਟਾਂ ਦੇ ਉੱਤੋਂ ਦੀ ਪਾਣੀ ਚੱਲਣ ਡਿਆ। ਬਾਕੀ ਮਿੱਤਰੋ, ਅੱਗੇ ਅੱਗੇ ਕਲਿੱਪਾਂ ਵੇਖ ਲਿਓ, ਇਹਦੀ ਇੰਟਰੋ ਬਣੀ ਕੋਈ ਨਹੀਂ ਸੀ ਤੇ ਹੁਣ ਕਲਿੱਪਾਂ ਐਡ ਕਰਨ ਡਿਆ ਵਾਂ। ਚਲੋ ਮਿੱਤਰੋ, ਅੱਗੇ ਮੈਂ ਕਰ ਦੇਣਾ ਕਲਿੱਪਾਂ ਐਡ, ਸਾਰੀਆਂ ਵੇਖ ਲਿਓ। ਆ ਮਿੱਤਰੋ, ਆਏ ਹਾਂ ਖਨੌਰੀ ਵੱਲ ਤੇ ਵਿਚਾਰਿਆਂ ਨੇ ਮੁੰਜੀ ਵਾਹੀ ਵਿੱਚ, ਕਰੋ ਵੇਖੋ। ਉਹਨਾਂ 5-6 ਕਿੱਲੇ ਮੁੰਜੀ ਵਿਚਾਰਿਆਂ ਜਿਹੜੀ ਵਿੱਚ ਵਾਹੀ ਹੈ। ਤੇ ਇੱਧਰ ਵੀ ਬੜਾ, ਆਹ ਵੇਖੋ, ਆਹ ਵੀ ਅੱਗੇ ਵਗੀ ਐਵੇਂ ਹੀ। ਆਹ ਵੇਖੋ, ਆਹ ਵੀ ਵਾਹੀ ਹੈ ਤੇ ਉਹ ਵੀ ਵਾਹੀ ਹੈ। ਬਾਕੀ ਇੱਧਰ ਕਿਧਰੇ ਕਿਧਰੇ ਹੈ, ਕਿਧਰੇ ਕਿਧਰੇ ਨਹੀਂ। ਜਿੱਥੇ ਹੈ ਉੱਧਰ ਬੜਾ ਜ਼ਿਆਦਾ। ਕਰੋ ਚੈੱਕ ਮਿੱਤਰੋ ਮੀਂਹ, ਸਵੇਰ ਦਾ ਪੈਣ ਡਿਆ, ਬੁਰਾ ਹਾਲ ਆ। ਮੀਂਹੋਂ ਮੀਂਹ ਕੰਮ ਹੋਇਆ, ਮੀਂਹੋਂ ਮੀਂਹ। ਬੜਾ ਮੀਂਹ ਪੈਣ ਡਿਆ, ਬੜਾ ਜ਼ਿਆਦਾ। ਲਓ ਜੀ, ਜਿੰਨਾ ਕੁ ਪਾਣੀ ਨਿਕਲਿਆ ਤੇ ਓਨਾ ਕੁ ਹੋਰ ਹੋ ਜਾਣਾ। ਆਹ ਵੇਖੋ, ਪਾਣੀ ਖਲੋ ਗਿਆ, ਪਾਣੀ ਨਹੀਂ ਉੱਠਦੇ ਪਏ ਪੜ 'ਚ। ਬੜਾ ਮੀਂਹ ਪਿਆ, ਅਜੇ ਵੀ ਪੈਣ ਹੀ ਡਿਆ ਪਿਆ ਸੀ ਫੁੱਲ। ਅਸੀਂ ਖਾਦ ਲੈ ਕੇ ਚੱਲੇ ਸਾਂ ਤੇ ਮੀਂਹ ਨੇ ਕਰਾਤੀ ਕੁੰਫੈਂ ਕੁੰਫੈਂ।
ਬਾਕੀ ਮਿੱਤਰੋ, ਵਿਖਾਨੇ ਆਂ ਤੁਹਾਨੂੰ ਮੌਜ ਚੱਲ ਕੇ। ਲੋ ਵੀ ਮਿੱਤਰੋ, ਇੱਧਰ ਦੇ ਪੁਰਾਣੇ ਘਰ 'ਚ ਤੇ ਕੰਮ ਔਖਾ ਹੋ ਗਿਆ ਥੋੜ੍ਹਾ ਜਿਹਾ, ਡੁੱਬਿਆ ਪਿਆ ਕੰਮ ਸਾਰਾ, ਜਿੱਧਰ ਸੰਦੇ ਬੰਦੇ ਖਲੋਤੇ ਨੇ। ਹੁਣ ਇੱਥੋਂ ਖੱਪਾ ਕੱਢਣ ਲੱਗੇ ਆਂ। ਪੈਪ ਪਾਇਆ ਤੇ ਹੈ ਵੇ, ਪਰ ਪਾਣੀ ਘੱਟ ਖਿੱਚਦਾ। ਮੀਂਹ ਬੜਾ ਤੇਜ਼ ਏ, ਅੰਤਾਂ ਦਾ ਤੇਜ਼ ਏ ਮੀਂਹ। ਅਸੀਂ ਖਾਦ ਲੈ ਕੇ ਚੱਲੇ ਹਾਂ, ਬਚਾ ਰਹਿ ਗਿਆ। ਮੈਂ ਵਿਖਾਨਾ ਤੁਹਾਨੂੰ ਪਾਣੀ ਜੋ, ਆਹ ਵੇਖੋ, ਗਲੀਆਂ ਕਰਤੀਆਂ ਜਾਮ ਤੇ। ਆਹ ਵੇਖੋ, ਕਰੋ ਚੈੱਕ। ਪਾਣੀ ਆਉਂਦਾ ਤੇ ਹੈ ਵੇ, ਪਰ ਆਉਂਦਾ ਘੱਟ ਏ, ਮੰਨ ਲਓ, ਹੋਰ ਕੋਈ ਦਿੱਕਤ ਨਹੀਂ। ਜਿਵੇਂ ਉਹ ਖੱਪਾ ਜਿਹਾ ਬੰਦ ਏ ਨਾ ਮੰਨ ਲਓ, ਤੇ ਉਹਦੇ ਕਰਕੇ ਅੱਗੇ ਪਾਣੀ ਘੱਟ ਜਾਂਦਾ ਤੇ ਹੋਰ ਕੋਈ ਚੱਕਰ ਨਹੀਂ ਗਾ, ਹੋਰ ਬਾਕੀ ਕੰਮ ਸੈੱਟ ਏ। ਆਹ ਵੇਖੋ ਮਿੱਤਰੋ, ਪਾਣੀ ਕਿੰਨਾ ਕਿੰਨਾ ਖਲੋਤਾ। ਅੱਛਾ, ਹਜੇ ਪਾਣੀ ਜਾਂਦਾ ਪਿਆ, ਇਹ ਨਹੀਂ ਵੀ ਪਾਣੀ ਨਹੀਂ ਜਾਂਦਾ ਪਿਆ। ਲਓ ਜੀ, ਧੁੱਪ ਗਿਆ ਰੂਟਾਵੇਟਰ ਤੇ ਸਾਰਾ। ਮਿੱਟੀ ਮੁੱਟੀ ਪਈ ਸੀ ਜਿਹੜੀ, ਸੰਦੇ ਤੇ ਗਏ ਨੇ ਧੁੱਪ ਸਾਰੇ। ਪਾਣੀ ਵੇਖੋ ਹੁਣ, ਆਹ ਕਰੋ ਚੈੱਕ, ਡੁੱਬ ਗਿਆ ਪਾਣੀ ਨਾਲ। ਪਾਣੀ ਅਜੇ ਜਾਂਦਾ ਈ ਮਿੱਤਰੋ ਵਾਧੂ ਪਿਆ। ਆਹ ਵੇਖੋ, ਆਹ ਕਰੋ ਚੈੱਕ। ਪਾਣੀ ਖਿੱਚਦਾ ਵੀ ਫੁੱਲ ਪਿਆ ਪੈਪ, ਪਰ ਮੀਂਹ ਅੰਤਾਂ ਦਾ, ਮੀਂਹ ਤਸੱਲੀਆਂ ਦਾ ਪਿਆ ਤੇ ਉੱਥੇ ਕਰੇ ਕੀ ਬੰਦਾ। ਆ ਮਿੱਤਰੋ, ਹੁਣ ਲਾਈ ਡਾਟ ਇੱਥੇ। ਆ ਪਿੱਛੋਂ ਪਾਣੀ ਮਾੜਾ ਜਿਹਾ ਰੁਕ ਕੇ ਆਏਗਾ, ਇੰਨੇ ਨਾਲ ਅਗਲਾ ਪੈਪ ਚੱਲ ਜਾਣਾ ਬਸ। ਲੋ ਜੀ, ਚੱਲ ਗਿਆ। ਮੈਂ ਟਪਾ ਤੀ ਇੱਕ ਵਾਰੀ ਕੁੰਗਰ ਪਾਣੀ। ਆਹ ਪੈਪ ਸੀ ਮਿੱਤਰੋ, ਆਹ ਪੈਪ ਵੀ ਵੇਖ ਲਓ ਫੁੱਲ ਚੱਲਣ ਡਿਆ। ਪਰ ਗੱਲ ਵੀ ਨਾ ਮੀਂਹ ਬੜਾ, ਬਸ ਹੁਣ ਨਿਕਲ ਜੇਗਾ। ਪਿੱਛੋਂ ਲਾ ਤੀ ਡਾਟ ਜੀ, ਪਿੱਛੋਂ ਪਾਣੀ ਰੁਕ ਕੇ ਆਏਗਾ ਇੰਨੇ ਨਾਲ। ਮੀਂਹ ਮਿੱਤਰੋ ਫੁੱਲ ਟੌਪ ਦਾ, ਕਰੋ ਚੈੱਕ। ਉੱਧਰ ਵੀ ਕੰਮ ਹੀ ਆ ਟਾਇਲ ਸੀ, ਇੱਧਰ ਵੀ ਫੁੱਲ ਪੈਂਦੇ ਆ ਪਾਣੀ। ਪਾੜ 'ਚ ਵੇਖੋ, ਪਾਣੀ ਚੱਲਣ ਡਿਆ ਟੱਪ ਟਾਪ। ਤਕਦੀਰ ਗਈ ਉੱਧਰ ਸਵੇਰ ਦੀ। ਚਲੋ ਜੀ, ਸਭ ਤੋਂ ਵਧੀਆ ਕੰਮ ਹੈ। ਆ ਵੀ ਖਿੱਚਿਆ ਜਾਊ। ਥੱਲੇ ਗੇਟ ਮਾਰ ਆਈਏ ਡੰਗਰਾਂ ਵਾਲਾ, ਧੂਣੀ ਲਾਈ ਹੈ। ਮੀਂਹ ਮਿੱਤਰੋ ਫਿਰ ਪੈ ਗਿਆ। ਅੱਜ ਦਿਨੇ ਵੀ ਫੁੱਲ ਤਸੱਲੀਆਂ ਦਾ ਪਿਆ, ਚੰਗਾ ਠੋਕ ਕੇ। ਜਿੰਨਾ ਕੁ ਪਾਣੀ ਨਿਕਲਿਆ, ਓਨਾ ਕੁ ਕਰੋ ਚੈੱਕ, ਫੇਰ ਹੋ ਗਿਆ। ਬਾਕੀ ਇਹਨਾਂ ਨੂੰ ਪੈ ਗਈ ਏ ਖਾਦ, ਉਹ ਰਹਿ ਗਿਆ। ਇਹਨੂੰ ਵੀ ਪੈ ਗਈ ਇਸ ਤੋਂ ਉਤਲੇ ਨੂੰ। ਰੰਗ ਕਰੋ ਚੈੱਕ ਇਹਦਾ, ਦਿਨ ਰਾਤ ਦਾ ਫਰਕ ਸੀ। ਆਹ ਕਿਵੇਂ ਕੱਕੀ ਜਿਹੀ ਪਈ ਸੀ, ਆਹ ਵੇਖੋ ਹੁਣ ਦੋਵਾਂ ਦੇ ਇੱਕੋ ਰੰਗ ਹੋ ਗਏ ਨੇ ਮਿੱਤਰੋ। ਇਹ ਪਛੇਤਰੀ ਲੱਗੀ ਅਗੇਤਰੀ। ਇੰਨੀ ਖਾਦ ਕਰਮਾਂ ਵਾਲੀ ਲੱਗਦੀ ਨਾ 75 ਨੂੰ, ਬੜੀ ਵਧੀਆ ਖਾਦ ਲੱਗਦੀ ਹੈ। ਬਾਕੀ ਮਿੱਤਰੋ ਨਾਲ ਨਾਲ ਸਪਰੇਅ ਕੀਤੀ ਸੀ, ਥੋੜ੍ਹੇ ਥੋੜ੍ਹੇ ਪੇਡੇ ਜਿਹੇ ਸੜੇ ਨੇ, ਉੱਥੋਂ ਨੱਕੇ ਨੁੱਕੇ ਆਪਾਂ ਡੂੰਘੇ ਕਰਕੇ ਵੱਢ ਆਏ ਸਾਂ ਚੰਗੀਆਂ ਤਸੱਲੀਆਂ ਦੇ।
ਤੇ میں وکھانا تہانوں کنا کو پانی نکلیا ਤੇ ਕਿੰਨਾ ਕੁ ਨਹੀਂ۔ ਬਾਕੀ ਇੱਧਰੋਂ ਤੇ ਨੱਕਾ ਤੋੜਿਆ ਈ ਇੱਧਰ, ਇਹਦੇ 'ਚ ਹੁਣ ਪਾਣੀ ਅੱਗੇ ਜਾਈ ਜਾਂਦਾ, ਅੱਗੋਂ ਅੱਗੇ ਨੱਕਾ ਤੋੜਿਆ, ਉੱਧਰੋਂ ਅੱਗੇ ਜਾਈ ਜਾਂਦਾ। ਬਾਕੀ ਮੌਸਮ ਕਰੋ ਚੈੱਕ, ਮੀਂਹ ਦੇ ਆਸਾਰ ਫੇਰ ਬਣੇ ਨੇ ਤੇ ਮੈਨੂੰ ਜਿੱਥੋਂ ਤੱਕ ਲੱਗਦਾ ਪਏਗਾ, ਬਾਕੀ ਅੱਗੇ ਪਰਮਾਤਮਾ ਨੂੰ ਪਤਾ ਪਊ ਜਾਂ ਨਾ, ਮੈਨੂੰ ਤਾਂ ਲੱਗਦਾ ਪਏਗਾ। ਸਵੇਰੇ ਬਹੁਤ ਜ਼ਿਆਦਾ ਮੀਂਹ ਪਿਆ, ਬਹੁਤ ਜ਼ਿਆਦਾ, ਹੱਦੋਂ ਵੱਧ, ਤੇ ਪਿਆ ਵੀ ਫੁੱਲ ਤਸੱਲੀਆਂ ਦਾ, ਇਹ ਨਹੀਂ ਵੀ ਨਾ ਹੋਇਆਂ ਵਰਗਾ, ਬੜਾ ਪਿਆ। ਬਾਕੀ ਮਿੱਤਰੋ, ਮੈਂ ਤੁਹਾਨੂੰ ਉੱਥੋਂ ਵਿਖਾਨਾ ਪੁਲੀ ਕੋਲ ਜਾ ਕੇ। ਇੱਥੇ ਸੰਤੋਸ਼ ਨੇ ਕੱਲ੍ਹ ਟਰੈਕਟਰ ਸੁੱਟ ਲਿਆ ਸੀ, ਆਪਾਂ ਗਏ ਹਾਂ ਭੋਗ ਤੇ। ਆਹ ਕਰੋ ਚੈੱਕ, ਮੈਂ ਇੱਥੇ ਕੋਈ ਨਹੀਂ ਸਾਂ, ਨਹੀਂ ਮੈਂ ਤੁਹਾਨੂੰ ਵਿਖਾਣੀਆਂ ਨੇ ਕਲਿੱਪਾਂ। ਤੇ ਇੱਥੇ ਸਾਰਾ ਟਰੈਕਟਰ ਸੁੱਟ ਕੇ ਫੇਰ ਟਰੈਕਟਰ ਦੂਜਾ ਲਿਆਂਦਾ ਸੀ ਤੇ ਟਰੈਕਟਰ ਦੂਜੇ ਨਾਲ ਅੱਗੇ ਮਤਲਬ ਕਿ ਜਾਈ ਜਾਂਦਾ ਸੀ ਟਰੈਕਟਰ। ਫੇਰ ਡੈਡੀ ਆਂਹਦੇ ਵੀ ਮੈਂ ਮਾਰ ਕੇ ਬ੍ਰੇਕ ਦੇ ਦਿੱਤਾ, ਕੱਢ ਬਾਹਰ। ਕਿਹਾ ਮਿੱਤਰੋ, 75 ਆਪਣੀ ਅਗੇਤਰੀ ਏ, ਇਹਦੇ 'ਚ ਖਾਦਾਂ ਪੂਰੀਆਂ ਹੋਈਆਂ ਨੂੰ ਘੱਟੋ ਘੱਟ ਵੀ 10 ਦਿਨ ਹੋ ਗਏ ਨੇ। ਕਰੋ ਵੀ ਆਹ ਵੇਖੋ। ਆਹੋ, ਸੰਡਾ ਜਿਹਾ ਵੜ ਗਿਆ ਹੋਣਾ, ਉਹਨੇ ਕੀਤਾ ਹੋਣਾ ਨਾਸ। ਆਹ ਵੇਖੋ। ਨੱਕਾ ਮਿੱਤਰੋ ਕੱਲ੍ਹ ਇੱਕ ਇੱਥੋਂ ਵੀ ਤੋੜਿਆ ਸੀ ਚੰਗਾ ਧਰ ਕੇ, ਆਹ ਵੇਖੋ। ਤੇ ਇੱਕ ਅੱਗੋਂ ਤੋੜਿਆ, ਨਿਕਲ ਗਿਆ ਪਾਣੀ ਸਾਰਾ ਹੁਣ ਤੇ। ਆਹ ਖਤਾਨਾਂ 'ਚ ਪੈ ਪੈ ਕੇ ਈ ਅੱਗੇ ਤੋੜਿਆ, ਇੱਧਰੋਂ ਈ ਜਾਣ ਡਿਆ। ਆਹ ਆਪਣੀ ਕੱਤੀ ਏ ਸਾਰੀ। ਮਿੱਤਰੋ, ਖਾਦ ਅਜੇ ਪੈਣੀ ਏ, ਜਿਵੇਂ ਪਾਣੀ ਪੂਣੀ ਪਿੱਛੋਂ ਰੁੜ੍ਹ ਕੇ ਆਉਂਦਾ ਨਾ, ਤੇ ਉਹਦੇ ਨਾਲ ਈ ਮੰਨ ਲਓ ਵੀ ਇਹਦੇ 'ਚ ਆ ਕੇ ਰੁਕਦਾ ਪਾਣੀ, ਇਹਦੇ 'ਚ ਫੇਰ ਰੁਕ ਕੇ ਅੱਗੇ ਜਾਂਦਾ, ਉਹੀ ਮੰਨ ਲਓ ਵੀ ਇਹਨੂੰ ਖਾਦ ਬੜੀ ਲੱਗੀ ਏ। ਤੇ ਇਹਦੇ 'ਚ ਪੈ ਗਈ ਏ, ਇਹਦੇ 'ਚ ਅਜੇ ਪੈਣ ਨਾ, ਇਹਦੇ 'ਚ ਸੋਰੀ ਪਾ ਤੀ ਏ। ਵੇਖੋ ਰਿਜ਼ਲਟ, ਬੜੀ ਖਾਦ ਲੱਗੀ ਕਰਮਾਂ ਵਾਲੀ ਇਹਨਾਂ ਨੂੰ, ਮੈਂ ਤੁਹਾਨੂੰ ਦੱਸਿਆ ਈ ਪਹਿਲਾਂ ਵੀ ਜਿਵੇਂ। ਬਾਕੀ ਪਾਣੀ ਆਪਣਾ ਨਿਕਲੀ ਆਉਂਦਾ, ਉੱਧਰ ਵੀ ਮੈਂ ਗੇੜੇ ਮਾਰ ਆਇਆ ਪੁਲੀ 'ਚ। ਪਿੰਡ ਨਾਲੋਂ ਇੱਥੇ ਘੱਟ ਪਿਆ ਥੋੜ੍ਹਾ ਜਿਹਾ ਮੀਂਹ, ਪਿੰਡ ਜ਼ਿਆਦਾ ਪਿਆ ਏ। ਬਾਕੀ ਮਿੱਤਰੋ, ਪਿੰਡ ਵਾਲੇ ਵੀ ਮਾਰਨੇ ਆ ਇੱਕ ਵਾਰੀ ਗੇੜਾ ਪੈਲੀ ਤੇ। ਹੁਣ ਤੇ ਨਹੀਂ, ਸਵੇਰੇ ਮਾਰਾਂਗੇ, ਹੁਣ ਤੇ ਸੱਪ ਸੁੰਗੜੇ ਨਿਕਲ ਆਉਂਦੇ ਨੇ ਬਾਹਰ। ਬਾਕੀ ਪਾਣੀ ਆਪਣਾ ਉਤਰ ਈ ਗਿਆ ਲਗਭਗ। ਗੰਦ ਕਰੋ ਚੈੱਕ ਮਿੱਤਰੋ, ਜਿਹੜੀਆਂ ਜਿਹੜੀਆਂ ਪੈਲੀਆਂ 'ਚ ਹੁੰਦਾ ਨਾ, ਉਹਨਾਂ 'ਚ ਤੇ ਬੜਾ ਜ਼ਿਆਦਾ ਹੁੰਦਾ, ਤੇ ਜਿਨ੍ਹਾਂ 'ਚ ਨਹੀਂ ਹੁੰਦਾ, ਉਹਨਾਂ 'ਚ ਉੱਕਾ ਨਹੀਂ ਹੁੰਦਾ। ਸਾਡੇ ਇੱਧਰ ਈ ਇੱਕ ਵਾਰੀ ਹੋ ਜੇ, ਫੇਰ ਨਹੀਂ ਮਰਦਾ, ਫੇਰ ਬੜਾ ਔਖਾ ਕੰਮ ਏ। ਮੌਸਮ ਕਰੋ ਚੈੱਕ। ਬਾਕੀ ਸਾਡੇ ਵੀ ਮਿੱਤਰੋ ਪਹਿਲਾਂ ਅੱਜ ਤੋਂ ਮਤਲਬ ਕਿ ਪਿਛਲੇ ਸੀਜ਼ਨ ਕੋਈ ਨਹੀਂ ਸੀ, ਉਸ ਤੋਂ ਪਿਛਲੇ ਸੀਜ਼ਨ ਮੰਨ ਲਓ ਬੜਾ ਜ਼ਿਆਦਾ ਹੁੰਦਾ ਸੀ। ਬਾਕੀ ਹੁਣ ਬਚਾਅ ਏ। ਬਾਕੀ ਮਿੱਤਰੋ, ਜੇਹੜੀ ਬੈਠੀ ਬੁੱਠੀ ਸੀ ਮੰਨ ਲਓ ਮੁੰਜੀ ਥੱਲੇ, ਬੁੱਝੇ, ਛੋਟੇ ਬੁੱਝੇ ਹਨ, ਤੇ ਪਰਮਾਤਮਾ ਦੀ ਮਿਹਰ ਨਾਲ ਬਚਾਅ ਈ ਏ ਸੱਚੇ ਪਾਤਸ਼ਾਹ ਦੀ ਅਜੇ ਤੇ ਆਪਣੇ ਵੱਲ ਤੇ। ਬਾਕੀ ਕਰੋ ਚੈੱਕ, ਆਹ ਇਹਦੇ 'ਚ ਵੀ ਬੜਾ ਢਿੱਲਾ ਸੀ। ਹਾਂ, ਸਾਰਾ ਅੱਜ ਤਾਂ ਐਤਕੀਂ ਹੁਣ ਤੇ ਮੰਨ ਲਓ ਵੀ ਦਵਾਈਆਂ ਇੱਕ ਤੋਂ ਇੱਕ ਆਈਆਂ ਨੇ, ਮਰੁੰਡ ਕੇ ਧਰ ਦਿੰਦੀਆਂ ਨੇ। ਸੰਤੋਸ਼ ਪੱਠੇ ਵੱਢਣ ਆਇਆ ਸੀ ਕੱਲ੍ਹ, ਕਹਿਣ ਡਿਆ ਸੀ ਸਾਂਪ ਹੈ ਧੂਪ ਉਸਮੇਂ। ਤੇ ਆਂਹਦਾ ਸੀ ਵੀ ਦਿਨੇ ਦਿਨੇ ਵੱਢਾ ਕਰਾਂਗਾ, ਨਹੀਂ ਤੇ ਸ਼ਾਮ ਨੂੰ ਇਸ ਟਾਈਮ ਇਸ ਤੋਂ ਬਾਅਦ ਅੱਧਾ ਪੌਣਾ ਘੰਟਾ ਵੱਢ ਕੇ ਲੈ ਜਾਂਦਾ ਸੀ ਜਿਵੇਂ। ਬਾਕੀ ਮਿੱਤਰੋ, ਤੁਹਾਨੂੰ ਪਿੰਡ ਵਾਲੀ ਮੁੰਜੀ ਵਿਖਾਨਾ ਮੈਂ, ਦੱਸਿਓ ਫਿਰ ਮਿੱਤਰੋ ਕਿਵੇਂ ਦੀ ਹੈ। ਵੇਖੋ, ਆਹ ਮੰਨ ਲਓ ਵੀ ਜਿੰਨੀ ਕੁ ਹੈ ਸੀ ਨਾ, ਇਹ ਰੋਕ ਉੱਥੇ ਹੀ ਗਈ ਹੈ। ਇਹ 14 ਹੈ, ਹੈ ਜ਼ਰੂਰ ਸੀ। ਤੇ 26 ਚ ਵੀ ਲਗਭਗ ਹੈ ਸੀ, ਪਛੇਤਰੀ ਚ ਹੋਣੀ ਸੀ, ਅਗੇਤਰੀ ਚ ਹੀ ਆਪਣੇ ਵਾਲੀ ਮਿੱਤਰੋ 26 ਤੇ ਆਹ ਪਛੇਤਰੀ ਹੈ, ਆਹ ਵਾਲੀ। ਤੇ ਉਹ ਤੇ ਇਹ ਮੰਨ ਲਓ ਵੀ ਇਕੱਠੀਆਂ, ਇਹ ਥੋੜ੍ਹੀ ਜਿਹੀ ਲੇਟ ਲੱਗੀ ਹੈ। ਇਹ ਵੀ ਮੰਨ ਲਓ ਸਿੱਟਾ ਸਿੱਟਾ ਜਿਹਾ ਵਿੱਚੋਂ ਕੱਢਦੀ ਸੀ, ਪਰ ਆਪਣੇ ਆਪ ਠੀਕ ਹੋ ਗਈ ਹੈ। ਆਹ ਵੇਖੋ, ਆਹ ਪਛੇਤਰੀ ਹੈ। ਵੇਖੋ, ਕੱਲ੍ਹ ਦਾ ਹੀ ਲਿਬੜਿਆ, ਬੁਰਾ ਹਾਲ ਹੋਇਆ, ਇਹਨੂੰ ਵੀ ਧੋਣਾ ਪੈਣਾ। ਤੇ ਆਪਣਾ ਹੋਲੈਂਡ ਵੀ ਲਿਬੜਿਆ, ਉਹ ਵੀ ਤੁਹਾਨੂੰ ਵਿਖਾਨਾ। ਵੇਖੋ ਇਹਦਾ ਵੀ ਕੀ ਹਾਲ ਹੋਇਆ। ਇਹਦੇ ਨਾਲ ਮਤਲਬ ਕਿ ਤੇ ਇਹ ਅਗਾਂਹ ਨੂੰ ਖਿੱਚਨੇ ਹਾਂ ਤੇ ਓਨਾ ਹੀ ਟਰੈਕਟਰ ਸਾਈਡ ਤੇ ਜਾਈ ਜਾਂਦਾ ਸੀ। ਆਹ ਵੇਖੋ, ਆਹ ਵੀ ਸਾਈਡ ਨਾਸ ਹੋਇਆ ਪਿਆ ਉੱਕਾ। ਇਹ ਹੁਣ ਮਿੱਤਰੋ ਧੋਣਾ ਪੈਣਾ ਜੀ। ਇੱਧਰ ਕਰੋ ਚੈੱਕ ਤੁਸੀਂ ਅਮਰੂਦ। ਅਮਰੂਦ ਖਾਣ ਆਏ ਹੋ? ਹੈਂ? ਦੰਦ ਵਿਖਾ ਪਹਿਲਾਂ ਆਪਣੇ। ਚਲੋ ਨੇੜੇ ਹੋਵੋ, ਉਹ ਅਮਰੂਦ ਤੋੜਨਾ ਹੈ। ਕਰੋ ਚੈੱਕ, ਕਰ ਲਓ ਦੰਦ ਤਿੱਖੇ। ਚਲੋ ਕਾਕੇ ਦੇ ਕਾਕਿਆ, ਖਿੱਚ ਦੇ ਕੰਮ। ਹਾਂ, ਚੱਲਣ ਦੇ ਆ ਅਮਰੂਦਾਂ ਵਾਲੀ ਗੈਂਗ। ਅੱਜ ਅਮਰੂਦ ਗੈਂਗ ਆਈ, ਅੱਜ ਨਹੀਂ ਖੈਰ। ਆ ਜਾ ਓਏ, ਤੁਸੀਂ ਨਹੀਂ ਖਾਣੇ। ਆ ਜਾ, ਆ ਜਾ। ਤਕਦੀਰ, ਕਹੋ ਅਮਰੂਦ ਖਾ ਲਓ ਸਾਰੇ। ਤਕਦੀਰ, ਕਹੋ ਅਮਰੂਦ ਖਾ ਲਓ ਸਾਰੇ। ਓਏ ਤੇਰੀ ਓਏ। ਆ ਜਾਓ, ਆ ਜਾਓ, ਖਾ ਲਓ। ਮਨਰਾਜ, ਨਜ਼ਾਰੇ ਆਉਂਦੇ ਨੇ। ਚੈੱਕ ਮਿੱਤਰੋ, ਪਾਈਆ ਪਾਈਆ ਦੇ ਅਮਰੂਦ ਨੇ, ਪਾਈਆ ਪਾਈਆ। ਸੁੱਟਵਾ ਲਾਈ ਸੀ, ਖਾਈ ਸੀ, ਖਾ ਲੈ। ਕਿਉਂ ਫਿਰ ਮੰਨਦੀ ਜੱਟਾਂ? ਨਜ਼ਾਰੇ ਅਮਰੂਦ ਜਮਾ। ਚਲੋ ਜੀ, ਗੈਂਗ ਟੋਰਤੀ ਸਾਰੀ ਲੱਦ ਕੇ, ਲੋਡਡ ਕਰਕੇ। ਉਰਾ ਆਓ। ਆਹ ਕਰੋ ਚੈੱਕ ਮਿੱਤਰੋ, ਇਹਨੂੰ ਵੇਖੋ ਮੀਂਹ ਕਿੰਨਾ ਲੱਗਾ। ਬਾਕੀ ਖਾਦ ਖੂਦ ਵੀ ਪਈ ਹੋਣੀ ਹੈ। ਰੰਗ ਵੇਖ ਸਾਡੀ ਕਰਮਾਂ ਵਾਲੀ ਉਧਰ ਵਾਲੀ ਨਾ ਜੰਟੇ। ਹਾਂ। ਵੀ ਐਵੇਂ ਕਿ ਮੀਂਹ ਨੇ ਨਾ ਘੱਟੋ ਘੱਟ ਵੀ 30-35% ਫਰਕ ਪਾਇਆ ਬਿਨਾਂ ਖਾਦ ਤੋਂ।
ਹਾਂ, ਸਾਡੀ ਮੋਟਰ ਮੈਂ ਨਾ 5-6 ਦਿਨ ਹੋ ਗਏ ਬੰਦ ਨੇ।
ਸਾਡੀ ਮੋਟਰ ਨੂੰ ਅੱਜ ਹੋ ਗਏ ਨੇ 15 ਦਿਨ, 14-15 ਦਿਨ ਹੋ ਗਏ ਨੇ। ਬਸ ਚੁਬੱਚਾ ਭਰਨੇ ਹੋ ਜੇ ਭਰਨੇ ਆ ਤੇ। ਹਾਂ। ਉਧਰ ਮੈਂ ਗਿਆ, ਬਾਕੀ ਮਿੱਤਰੋ ਤੁਹਾਨੂੰ ਦੱਸਣਾ, ਉਧਰ ਖਨੌਰੀ ਪਾਤੜਾਂ ਨਾਲ ਗੱਲ।
ਆਹੋ, ਆਹੋ।
ਪਾਣੀ ਕਰ ਚੈੱਕ। ਓ ਤੇਰੀ ਦੀ।
ਟੱਪਿਆ ਈ ਪਿਆ।
ਲੰਮੇ ਪੇਡੇ ਇੰਨੇ ਨਾ, ਮੈਂ ਕਲਿੱਪਾਂ ਮਿੱਤਰੋ ਵਿੱਚ ਐਡ ਕਰ ਦਾਂਗਾ। ਵਿਚਾਰੇ ਨੇ 5 ਕਿੱਲੇ ਵਾਹੀ, ਇੱਕ ਟੱਕ ਸਵਾਰ ਆਈ।
ਅੱਛਾ, ਅੱਛਾ।
ਤੇ ਬਾਕੀ ਲੰਮੇ ਪੇਡੇ ਇੰਨੇ ਜ਼ਿਆਦਾ ਨੇ ਨਾ ਉਧਰ, ਆਪਣੇ ਵੱਲ ਤੇ ਬਚਾ ਈ ਚੱਲ। ਆਹ ਲੰਮਾ ਪੇਡਾ ਵੀ ਯਾਰ ਪੇਡਾ ਖਰਾਬ ਕਰਦਾ ਵਿੱਚੋਂ, ਇਹਨਾਂ ਦੇ ਤਾਂ ਸੁੱਕ ਗਏ ਨੇ ਚੱਲ। ਪਰ ਆਹ ਮਿੱਤਰੋ ਆਪਣੀ ਪਛੇਤਰੀ ਏ। ਉਧਰ ਜਾਣ ਦਾ ਅੱਜ ਟਾਈਮ ਨਹੀਂ ਲੱਗਾ, ਨਹੀਂ ਸਵੇਰੇ ਵਿਖਾਵਾਂਗੇ ਤੁਹਾਨੂੰ ਉਧਰ ਵੀ। ਹਾਂ, ਆਹ ਵੇਖੋ ਜੀ। ਬਾਕੀ ਜਿੰਨਾ ਚ ਆਪਣੀ ਥੋੜ੍ਹਾ ਜਿਹਾ ਧੁੰਦਲਾ ਪਾਣੀ ਉਹ ਸੀ, ਉਹਦੇ ਚ ਆਪਾਂ ਕਲੋਰੋ ਪਾ ਤੀ ਸੀ ਤੇ ਇੱਕ ਹੜਾਮਾ ਦੀ ਦਵਾਈ ਮਿੱਤਰੋ ਹੋਰ ਸੀ। ਬਾਕੀ ਤਾਏ ਪੂਰਨ ਵਾਲੀ ਮੈਂ ਵਿਖਾਨਾ ਤੁਹਾਨੂੰ, ਇਹਦੇ ਵਾਲੀ ਉਹ ਸੀ ਪੇਡੇ ਛੋਟੇ ਹਨ ਜਿਹੜੇ, ਹਨਾ?
ਛੋਟੇ ਵਾਲੇ। ਹਾਂ।
ਆਹ ਵੇਖੋ। ਪਰ ਇੱਕ ਗੱਲ ਈ, ਮੈਂ ਤੈਨੂੰ ਵੀਡੀਓ ਬੰਦ ਹੋ ਲੈਣ ਦੇ, ਫਿਰ ਮੈਂ ਤੈਨੂੰ ਦੱਸਣਾ ਵਾ। ਬਾਕੀ ਮਿੱਤਰੋ ਟੁਰ ਪਈ ਐ ਕਰਮਾਂ ਵਾਲੀ ਇਹ ਸਾਰੀ, ਇਹ ਨਹੀਂ ਵੀ ਸਾਰੀ ਖਲੋਤੀ ਐ। ਜਿਹੜੀ ਅਗੇਤਰੀ ਉਹ ਹੀ ਖਲੋਤੀ ਬਸ, ਤੇ ਪਛੇਤਰੀਆਂ 'ਚ ਅਜੇ ਬਚਾਅ ਐ। ਬਾਕੀ ਆਹ ਕਰੋ ਚੈੱਕ, ਟੁਰ ਪਈ ਅੱਗੇ ਨਾਲੋਂ ਤੇ। ਉਹ ਵੇ ਹੁਣ ਉਹਨਾਂ ਦੇ ਬੜਾ ਨੁਕਸਾਨ ਐ, ਮੈਂ ਬਣਾਈ ਵੀਡੀਓ ਪਿਛਲੇ ਵਾਰ। 16 ਮਿੱਤਰੋ, 15-16 ਕਿੱਲੇ ਆਂਹਦੇ ਨੇ ਵੀ ਸਾਡੇ ਖਰਾਬ ਨੇ ਉੱਕਾ। ਆਹ ਵੇਖੋ ਵੀ 15-16 ਕਿੱਲੇ ਆਂਹਦੇ ਨੇ ਵੀ ਬਿਲਕੁਲ ਮਤਲਬ ਕਿ ਖਰਾਬ ਨੇ। ਤੇ ਅਗੇਤਰੇ ਨੇ ਉਹਨਾਂ ਮਿੱਤਰੋ ਲਾਈ ਸੀ, ਉਹਨਾਂ 15 ਤੋਂ ਪਹਿਲਾਂ ਪਹਿਲਾਂ ਆਂਹਦੇ ਹਨ ਅਸੀਂ ਲਾ ਤੀ ਸੀ। ਤੇ ਆਂਹਦੇ ਹਨ ਵੀ 15-16 ਕਿੱਲੇ ਸਾਡੇ ਖਰਾਬ ਹੋਏ ਨੇ। ਤੇ ਜਿਹਦੇ 15-16 ਕਿੱਲੇ ਖਰਾਬ ਹੋਏ, ਚਾਹੇ ਯਾਰ 150 ਕਿੱਲਿਆਂ ਦੀ ਖੇਤੀ, ਚਾਹੇ 100 ਦੀ ਐ, ਹੈਂ?
ਠੇਕੇ ਦੇ ਨਾਲ।
ਆਪ ਈ ਹਿਸਾਬ ਲਾ ਲੈ। ਘੱਟੋ ਘੱਟ ਵੀ ਜ਼ਿਆਦਾ ਨਹੀਂ, 7 ਲੱਖ, 8 ਲੱਖ ਦਾ ਨੁਕਸਾਨ ਐ ਆਰਾਮ ਨਾਲ। ਪਾਣੀ ਕਰੋ ਚੈੱਕ ਮਿੱਤਰੋ, ਚੱਲਣ ਡਿਆ ਨਾ ਟੌਪ ਤੇ, ਹੈਂ? ਵੇਖਾਂ, ਮੀਂਹ ਦਾ ਪਾਣੀ ਆ ਫੁੱਲ।
ਪਰਲੇ ਬੰਨੇ ਆਉਂਦਾ।
ਦੋਵੇਂ ਪਾਸਿਓਂ ਜਾਣ ਡਿਆ ਉਹ ਵੇਖੋ। ਤੇ ਪਾਣੀ ਫੁੱਲ ਚੱਲਣ ਡਿਆ। ਮੀਂਹ ਬਹੁਤ ਜ਼ਿਆਦਾ ਪਿਆ ਮਿੱਤਰੋ ਆਪਣੇ ਵੱਲ ਤੇ ਸਵੇਰੇ ਬਹੁਤ ਈ ਜ਼ਿਆਦਾ।